ਪਾਕਿਸਤਾਨ ਦੇ ਲਾਹੌਰ ਦੇ ਵਿੱਚ ਲਸ਼ਕਰ ਤੋਇਬਾ ਦੇ ਸਹਿ ਸੰਸਥਾਪਕ ਆਮੀਰ ਹਮਜ਼ਾ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਅਣਪਛਾਤੇ ਹਮਲਾਵਰਾਂ ਦੇ ਵੱਲੋਂ ਗੋਲੀਆਂ ਮਾਰ ਕੇ ਜ਼ਖਮੀ ਕੀਤਾ ਗਿਆ ਹੈ ਅਤੇ ਨਾਜ਼ੁਕ ਹਾਲਤ ਦੇ ਵਿੱਚ ਉਸ ਨੂੰ ਲਾਹੌਰ ਦੇ ਕਿਸੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤਾਂ ਇਹ ਹਾਫਿਜ਼ ਸਈਦ ਦਾ ਕਰੀਬੀ ਦੱਸਿਆ ਜਾਂਦਾ ਹੈ ਅਤੇ ਬੀਤੇ ਦਿਨੀ ਹਾਫਿਜ਼ ਸਈਦ ਦੇ ਇੱਕ ਕਰੀਬੀ ਦਾ ਇਸੇ ਤਰ੍ਹਾਂ ਅਣਪਛਾਤਿਆਂ ਨੇ ਗੋਲੀਆਂ ਮਾਰ ਕੇ ਕਤਲ ਕੀਤਾ ਸੀ। ਤਾਂ ਹੁਣ ਮੌਤ ਦਾ ਖੇਡ ਰਚਣ ਵਾਲੇ ਇਸ ਅੱਤਵਾਦੀ ਨੂੰ ਖੁਦ ਇੱਕ ਵੱਡੀ ਸਾਜ਼ਿਸ਼ ਦਾ ਸ਼ਿਕਾਰ ਹੋਣਾ ਪਿਆ ਏ। ਗੋਲੀਆਂ ਨੇ ਜਿਹੜੀਆਂ ਉਹ ਚਲਾਈਆਂ ਗਈਆਂ ਨੇ। ਦੱਸਿਆ ਜਾਂਦਾ ਹੈ ਕਿ ਇਸ ਨੂੰ ਗਲੋਬਲ ਟੈਰਰਿਸਟ ਘੋਸ਼ਿਤ ਕੀਤਾ ਗਿਆ ਹੈ। ਇਹ ਕੋਈ ਛੋਟਾ ਮੋਟਾ ਅੱਤਵਾਦੀ ਨਹੀਂ ਸੀ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਹਾਫਿਜ਼ ਸਈਦ ਦੇ ਵੱਲੋਂ ਇਸ ਨੂੰ ਘਰ ਦੇ ਵਿੱਚ ਰਹਿਣ ਲਈ ਹੀ ਕਿਹਾ ਗਿਆ ਸੀ, ਲੇਕਿਨ ਇਸ ਨੇ ਅਜਿਹਾ ਨਹੀਂ ਕੀਤਾ ਅਤੇ ਹਮਲਾਵਰਾਂ ਵੱਲੋਂ ਇਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ।